sakhi Raja Janak ਦੁਆਰਾ ਨਰਕ ਖਾਲੀ ਕਰਨ ਦੀ। ਇੱਕ ਸਮਾਂ ਸੀ ਜਦੋਂ ਧਰਤੀ 'ਤੇ ਰਾਜਾ ਜਨਕ ਵਰਗੇ ਧਰਮਾਤਮਾ ਰਾਜੇ ਹੋਏ। ਉਹ ਬੜੇ ਗਿਆਨੀ, ਭਗਤ ਅਤੇ ਰੂਹਾਨੀ ਜੀਵਨ ਵਾਲੇ ਸਨ। ਰਾਜਾ ਹੋਣ ਦੇ ਬਾਵਜੂਦ ਵੀ ਉਹ ਮਾਇਆ ਵਿੱਚ ਨਿਰਲੇਪ ਰਹਿੰਦੇ ਸਨ। ਰਾਜ ਕਰਦੇ ਸਨ, ਪਰ ਰਾਜ ਵਿੱਚ ਕਦੀ ਨਹੀਂ ਫਸੇ ਸਨ। ਸੁੱਖਾਂ ਦਾ ਆਨੰਦ ਲੈਂਦੇ ਸਨ, ਪਰ ਅੰਦਰੋਂ ਮਨ ਪ੍ਰਭੂ ਨਾਲ ਜੁੜਿਆ ਰਹਿੰਦਾ ਸੀ। ਉਹਨਾਂ ਦੇ ਮਹਿਲਾਂ ਵਿੱਚ ਰਿਸ਼ੀ, ਮੁਨੀ, ਸੰਤ ਅਤੇ ਗਿਆਨੀ ਆ ਕੇ ਟਿਕਦੇ ਸਨ, ਠਹਿਰਦੇ ਸਨ ਅਤੇ ਰਾਜਾ ਜਨਕ ਖੁਦ ਉਹਨਾਂ ਦੀ ਸੇਵਾ ਕਰਿਆ ਕਰਦਾ ਸੀ। ਰਾਜਾ ਜਨਕ ਦੇ ਆਤਮਿਕ ਜੀਵਨ ਦਾ ਪ੍ਰਭਾਵ ਇੰਨਾ ਡੂੰਘਾ ਸੀ ਕਿ ਵੱਡੇ ਵੱਡੇ ਮੁਨੀ ਉਹਨਾਂ ਦੀ ਸੰਗਤ ਕਰਕੇ ਬ੍ਰਹਮ ਗਿਆਨ ਪ੍ਰਾਪਤ ਕਰਦੇ ਸਨ। ਸੁਖਦੇਵ ਮੁਨੀ ਵਰਗੇ ਪ੍ਰਸਿੱਧ ਰਿਸ਼ੀ ਵੀ ਉਹਨਾਂ ਨੂੰ ਆਪਣਾ ਗੁਰੂ ਮੰਨਦੇ ਸਨ। ਗੁਰਬਾਣੀ ਵੀ ਇਸ ਗੱਲ ਦੀ ਪੁਸ਼ਟੀ ਕਰਦੀ ਹੈ। ਤੇਰਾਂ ਸੌ ਨੌ ਇਸ ਅੰਗ ਦੇ ਉੱਤੇ ਇਹ ਜੋ ਸ਼ਬਦ ਬਿਰਾਜਮਾਨ ਹੈ, ਜਨਕ ਜਨਕ ਬੈਠੇ ਸਿੰਘਾਸਨ, ਨੌ ਮੁਨੀ ਧੂਰ ਲੈ ਲਾਵੈ ਗੋ। ਇੱਕ ਵਾਰ ਦੀ ਗੱਲ ਹੈ, ਰਾਜਾ ਜਨਕ ਦੇਵਲੋਕ ਜਾ ਰਹੇ ਸਨ। ਜਦ ਉਹ ਜਮਲੋਕ ਦੇ ਨੇੜੇ ਪਹੁੰਚੇ ਤਾਂ ਉਹਨਾਂ ਦੇ ਕੰਨਾਂ ਵਿੱਚ ਬਹੁਤ ਹੀ ਚੀਕਾਂ, ਰੋਣ ਅਤੇ ਕੁਰਲਾਉਣ ਦੀਆਂ ਆਵਾਜ਼ਾਂ ਆਉਣ ਲੱਗੀਆਂ। ਉਹਨਾਂ ਦਾ ਦਇਆ ਭਰਿਆ ਹਿਰਦਾ ਪਿਘਲ ਗਿਆ। ਉਹਨਾਂ ਨੇ ਆਪਣੇ ਨਾਲ ਆਏ ਰਾਮਗਣਾਂ ਨੂੰ ਪੁੱਛਿਆ, ਇਹ ਕੌਣ ਰੋ ਰਿਹਾ ਹੈ? ਕਿਹੜੀ ਥਾਂ ਤੋਂ ਇਹ ਦੁੱਖ ਭਰੀਆਂ ਆਵਾਜ਼ਾਂ ਆ ਰਹੀਆਂ ਹਨ? ਰਾਮਗਣਾਂ ਨੇ ਸਿਰ ਝੁਕਾ ਕੇ ਆਖਿਆ, ਮਹਾਰਾਜ, ਇਹ ਨਰਕਾਂ ਵਿੱਚ ਵਸਦੇ ਜੀਵ ਹਨ ਜੋ ਆਪਣੇ ਪਾਪਾਂ ਦੇ ਫਲ ਭੋਗ ਰਹੇ ਹਨ। ਇਹ ਉਹਨਾਂ ਦਾ ਰੋਣਾ ਹੈ। ਜਦ ਉਹ ਗੱਲ ਕਰ ਰਹੇ ਹਨ ਤਾਂ ਇੱਕਦਮ ਉਹ ਰੋਣਾ ਬੰਦ ਹੋ ਗਿਆ। ਰਾਜਾ ਜਨਕ ਨੇ ਹੈਰਾਨ ਹੋ ਕੇ ਪੁੱਛਿਆ, ਇਹਨਾਂ ਦੀਆਂ ਆਵਾਜ਼ਾਂ ਅਚਾਨਕ ਕਿਉਂ ਬੰਦ ਹੋ ਗਈਆਂ ਹਨ? ਰਾਮਗਣਾ ਨੇ ਆਖਿਆ, ਮਹਾਰਾਜ ਜੀ, ਇਹ ਆਪ ਜੀ ਦੇ ਨਾਮ ਸਿਮਰਨ ਦੇ ਪ੍ਰਭਾਵ ਕਰਕੇ ਹੈ। ਜਦੋਂ ਆਪ ਇਸ ਰਾਹੋਂ ਗੁਜ਼ਰੇ ਹੋ, ਆਪ ਦੇ ਪਵਿੱਤਰ ਚਿੰਤਨ ਦੀ ਲਹਿਰ ਨਾਲ ਇਹਨਾਂ ਨੂੰ ਸੁੱਖ ਸ਼ਾਂਤੀ ਦੀ ਸ਼ੂਹ ਛੋਹ ਮਿਲੀ ਹੈ। ਰਾਜਾ ਜਨਕ ਨੇ ਆਖਿਆ, ਜੇ ਮੇਰੇ ਆਉਣ ਨਾਲ ਇਹਨਾਂ ਨੂੰ ਥੋੜ੍ਹਾ ਸੁੱਖ ਮਿਲਿਆ ਹੈ ਤਾਂ ਮੈਂ ਇਹਨਾਂ ਨੂੰ ਪੂਰੀ ਤਰ੍ਹਾਂ ਮੁਕਤ ਕਰਵਾਏ ਬਿਨਾਂ ਨਹੀਂ ਜਾਵਾਂਗਾ। ਮੇਰਾ ਵਿਮਾਨ ਇੱਥੇ ਹੀ ਉਤਾਰ ਦਿਓ।
ਰਾਮਗੜ੍ਹਾਂ ਨੇ ਹੁਕਮ ਮੰਨਿਆ ਅਤੇ ਰਾਜਾ ਜਨਕ ਦਾ ਬਿਬਾਨ ਉੱਥੇ ਹੀ ਰੋਕ ਦਿੱਤਾ। ਇਹ ਸੁਣ ਕੇ ਧਰਮਰਾਜ ਆਪ ਦੌੜਿਆ ਆਇਆ। ਉਹ ਰਾਜਾ ਜਨਕ ਦੇ ਦਰਸ਼ਨ ਕਰਕੇ ਆਖਣ ਲੱਗਾ, ਮਹਾਰਾਜ, ਆਪ ਨੇ ਬੜੀ ਕਿਰਪਾ ਕੀਤੀ ਜੋ ਮੇਰੇ ਲੋਕ ਵਿੱਚ ਆਏ ਹੋ। ਆਪ ਦੇ ਦਰਸ਼ਨ ਨਾਲ ਮੇਰੇ ਭਵਨ ਪੁਨੀਤ ਹੋ ਗਏ ਹਨ। ਰਾਜਾ ਜਨਕ ਨੇ ਨਿਮਰਤਾ ਸਹਿਤ ਆਖਿਆ, ਧਰਮਰਾਜ ਜੀ, ਇਹਨਾਂ ਦੁਖੀ ਜੀਵਾਂ ਦੇ ਬੰਧਨ ਖੋਲ੍ਹ ਦਿਓ। ਮੇਰੇ ਕੋਲੋਂ ਇਹਨਾਂ ਦੀ ਪੀੜਾ ਦੇਖੀ ਨਹੀਂ ਜਾਂਦੀ। ਧਰਮਰਾਜ ਨੇ ਹੱਥ ਜੋੜ ਕੇ ਆਖਿਆ, ਮਹਾਰਾਜ, ਮੈਂ ਤਾਂ ਸਿਰਫ ਉਸ ਅਬਿਨਾਸ਼ੀ ਪ੍ਰਭੂ ਦਾ ਸੇਵਕ ਹਾਂ। ਮੈਂ ਉਸ ਦੇ ਹੁਕਮ ਅਨੁਸਾਰ ਹੀ ਕੰਮ ਕਰਦਾ ਹਾਂ। ਜੇ ਆਪ ਹੁਕਮ ਦਿਓ ਤਾਂ ਮੈਂ ਇਹਨਾਂ ਨੂੰ ਛੁਡਾ ਨਹੀਂ ਸਕਦਾ, ਜਦ ਤੱਕ ਕੋਈ ਪੁੰਨ ਦਾਨ ਇਹਨਾਂ ਦੇ ਪਾਪਾਂ ਦੇ ਬਦਲੇ ਨਾ ਕੀਤਾ ਜਾਵੇ। ਰਾਜਾ ਜਨਕ ਮੁਸਕਰਾਏ ਅਤੇ ਆਖਿਆ, ਮਹਾਰਾਜ ਜੀ, ਲਓ, ਇਹ ਇੱਕ ਘੜੀ ਦਾ ਨਾਮ ਸਿਮਰਨ ਹੈ। ਇਸ ਦੇ ਮਹਾਤਮ ਨਾਲ ਜਿੰਨੇ ਵੀ ਇਹ ਦੋਖੀ ਜੀਵ ਛੁੱਟ ਸਕਦੇ ਹਨ, ਉਹਨਾਂ ਨੂੰ ਛੱਡ ਦਿਓ। ਧਰਮਰਾਜ ਨੇ ਤੁਰੰਤ ਤੋਲ ਕਰਵਾਈ। ਇੱਕ ਪਾਸੇ ਸਾਰੇ ਨਰਕੀ ਜੀਵਾਂ ਦੇ ਪਾਪ ਰੱਖੇ ਗਏ ਅਤੇ ਦੂਸਰੇ ਪਾਸੇ ਰਾਜਾ ਜਨਕ ਦੇ ਇੱਕ ਘੜੀ ਦੇ ਸਿਮਰਨ ਦਾ ਪੁੰਨ ਰੱਖਿਆ ਗਿਆ। ਪਰ ਕਮਾਲ ਹੋ ਗਿਆ, ਸਾਰੇ ਪਾਪ ਉਸ ਇੱਕ ਘੜੀ ਦੇ ਸਿਮਰਨ ਦੇ ਅੱਗੇ ਰੱਤਾ ਭਰ ਵੀ ਭਾਰੀ ਨਾ ਹੋ ਸਕੇ। ਸਿਮਰਨ ਦਾ ਮਹਾਤਮ ਇੰਨਾ ਵੱਡਾ ਸੀ ਕਿ ਨਰਕ ਪੂਰਾ ਖਾਲੀ ਹੋ ਗਿਆ। ਸਾਰੇ ਜੀਵ ਬੰਧਨ ਤੋਂ ਛੁੱਟ ਗਏ ਅਤੇ ਉਹਨਾਂ ਦੇ ਚਿਹਰਿਆਂ ਉੱਤੇ ਖੁਸ਼ੀ ਆ ਗਈ। ਧਰਮਰਾਜ ਨੇ ਰਾਜਾ ਜਨਕ ਅੱਗੇ ਸ਼ਰਧਾ ਨਾਲ ਸਿਰ ਨਿਵਾਇਆ। ਰਾਜਾ ਜਨਕ ਨੇ ਆਖਿਆ, ਹੁਣ ਇਹਨਾਂ ਜੀਵਾਂ ਨੂੰ ਮੇਰੇ ਨਾਲ ਦੇਵਲੋਕ ਚੱਲਣ ਦਿਓ। ਇਸ ਤਰ੍ਹਾਂ ਰਾਜਾ ਜਨਕ ਨੇ ਨਰਕਾਂ ਨੂੰ ਖਾਲੀ ਕਰ ਦਿੱਤਾ ਅਤੇ ਉਹਨਾਂ ਸਾਰੇ ਜੀਵਾਂ ਨੂੰ ਮੁਕਤ ਕਰਕੇ ਆਪਣੇ ਨਾਲ ਦੇਵਲੋਕ ਵਿੱਚ ਲੈ ਗਏ। ਉਸ ਸਮੇਂ ਸਾਰਾ ਆਕਾਸ਼ ਗੂੰਜ ਉੱਠਿਆ, ਧੰਨ ਹੈ ਭਗਤ ਰਾਜਾ ਜਨਕ, ਜਿਨ੍ਹਾਂ ਨੇ ਸਿਰਫ ਇੱਕ ਘੜੀ ਦੇ ਸਿਮਰਨ ਨਾਲ ਅਨੇਕਾਂ ਪਾਪੀਆਂ ਨੂੰ ਤਾਰ ਦਿੱਤਾ ਹੈ। ਭਾਈ ਗੁਰਦਾਸ ਜੀ ਇਸ ਘਟਨਾ ਨੂੰ ਵਾਰ ਦਸਵੀਂ ਪੌੜੀ ਪੰਜਵੀਂ ਵਿੱਚ ਇੰਜ ਦਰਸਾਉਂਦੇ ਹਨ: ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ, ਦੇਵਲੋਕ ਨੂੰ ਚੱਲਿਆ ਗਣ ਗੰਧਰਵ ਸਭਾ ਸੁਖਵਾਸੀ। ਜਮਪੁਰ ਗਿਆ ਪੁਕਾਰ ਸੁਣ, ਵਿਲ ਲਾਵਨ ਜੀ ਨਰਕ ਨਿਵਾਸੀ। ਧਰਮ ਰਾਏ ਨੂੰ ਆਖਿਓਨ, ਸਭਨਾ ਦੀ ਕਰ ਬੰਦ ਖਲਾਸੀ। ਨਰਕੋਂ ਛੁੱਟੇ ਜੀ ਜੰਤ, ਕੱਟੀ ਗਲੋਂ ਸਿਲਕ ਜਮ ਫਾਸੀ, ਮੁਕਤ ਜੁਗਤ ਨਾਵੇਂ ਕੀ ਦਾਸੀ। ਇਸ ਤਰ੍ਹਾਂ ਰਾਜਾ ਜਨਕ ਦੀ ਇਹ ਸਾਖੀ ਨੂੰ ਸਾਨੂੰ ਸਿਖਾਉਂਦੀ ਹੈ ਕਿ ਸੱਚੇ ਨਾਮ ਸਿਮਰਨ ਦੀ ਇੱਕ ਘੜੀ ਦਾ ਪ੍ਰਭਾਵ ਅਸੰਖ ਜੀਵਾਂ ਨੂੰ ਮੁਕਤੀ ਦੇ ਸਕਦਾ ਹੈ। ਜੋ ਮਨੁੱਖ ਰੱਬ ਦੇ ਨਾਮ ਵਿੱਚ ਲੀਨ ਹੋ ਜਾਂਦਾ ਹੈ, ਉਹ ਆਪ ਵੀ ਤਰ ਜਾਂਦਾ ਹੈ ਅਤੇ ਹੋਰਾਂ ਨੂੰ ਵੀ ਤਾਰ ਦਿੰਦਾ ਹੈ। ਆਪ ਜੀ ਨੂੰ ਸਾਖੀ ਸਰਵਣ ਕਰਾਉਂਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਆਪ ਜੀ ਐਸੀ ਵੀਡੀਓ ਹੋਰ ਜਾਣਨ ਵਾਸਤੇ ਸਾਡੇ ਚੈਨਲ ਨਾਲ ਬਣੇ ਰਹੋ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।